ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪੰਜਾਬੀ ਦੀ ਨਵੀਂ ਤਿਆਰ ਪੁਸਤਕ ਦੇ ਵਿੱਚੋਂ ਬੇਟਾ ਦੂਜੇ ਸੈੱਟ ਦਾ ਦੂਜਾ ਪੈਰਾ ਜਿਹੜਾ ਹੈਗਾ ਉਹ ਕਰਨ ਲੱਗੇ ਆ। ਤਾਂ ਧਿਆਨ ਦੇ ਨਾਲ ਪੈਰਾ ਪੜਾਂਗੇ, ਉਹਦੇ ਤੋਂ ਬਾਅਦ ਚ ਆਪਾਂ ਸਵਾਲਾਂ ਦੇ ਜਵਾਬ ਦੇਵਾਂਗੇ। ਤਾਂ ਕੀ ਕਹਿੰਦਾ? ਕਹਿੰਦਾ, ਜਦੋਂ ਫਾਸਟ ਫੂਡ ਖਾਣ ਦੀ ਗੱਲ ਆਉਂਦੀ ਹੈ ਤਾਂ ਬੱਚੇ ਲਲਚਾਉਂਦੇ ਹਨ। ਇਸ ਨੂੰ ਬਣਾਉਣ ਵਿੱਚ ਘੱਟ ਸਮਾਂ ਲੱਗਦਾ ਹੈ ਅਤੇ ਬਾਜ਼ਾਰ ਵਿੱਚ ਆਸਾਨੀ ਨਾਲ ਉਪਲਬਧ ਹੈ। ਠੀਕ ਹੈ ਬੇਟਾ, ਫਾਸਟ ਫੂਡ, ਨੂਡਲ ਵਗੈਰਾ ਜਿਹੜੇ ਆਪਾਂ ਖਾਂਦੇ ਹਾਂ, ਨੂਡਲ, ਬਰਗਰ ਵਗੈਰਾ। ਕਹਿੰਦਾ ਬੱਚੇ ਫਲ, ਸੂਪ ਜਾਂ ਪੁੰਗਰਿਆ ਹੋਇਆ ਅਨਾਜ ਖਾਣ ਦੀ ਬਜਾਏ ਫਾਸਟ ਫੂਡ ਖਾਣਾ ਪਸੰਦ ਕਰਦੇ ਹਨ। ਅੱਗੇ ਕਹਿੰਦਾ ਨੂਡਲਜ਼, ਬਰਗਰ ਅਤੇ ਪੀਜ਼ਾ ਦੀ ਭਾਰੀ ਮੰਗ ਹੈ। ਬਹੁਤ ਜ਼ਿਆਦਾ ਬੇਟਾ ਇਹਦੀ ਡਿਮਾਂਡ ਹੈਗੀ ਹੈ। ਹਾਲਾਂਕਿ ਇਹ ਬਣਾਉਣੇ ਬਹੁਤ ਆਸਾਨ ਹਨ, ਫਿਰ ਵੀ ਇਹ ਸਾਡੇ ਲਈ ਨੁਕਸਾਨਦੇਹ ਹਨ। ਇਹਨਾਂ ਤੋਂ ਸਾਡੇ ਸਰੀਰ ਨੂੰ ਚੰਗੇ ਪੋਸ਼ਕ ਤੱਤ ਨਹੀਂ ਮਿਲਦੇ। ਕਈ ਖੋਜਕਰਤਾਵਾਂ ਨੇ ਸਾਬਤ ਕੀਤਾ ਹੈ ਕਿ ਇਹਨਾਂ ਭੋਜਨਾਂ ਦਾ ਸੇਵਨ ਸਿਹਤ ਲਈ ਚੰਗਾ ਨਹੀਂ ਹੈ। ਇਹਨਾਂ ਨੂੰ ਤੇਲ 'ਚ ਭੁੰਨ ਕੇ ਪਕਾਇਆ ਜਾਂਦਾ ਹੈ, ਜਿਸ ਨਾਲ ਸਿਹਤ 'ਤੇ ਬੁਰਾ ਪ੍ਰਭਾਵ ਪੈਂਦਾ ਹੈ। ਇਹ ਸਾਨੂੰ ਮੋਟਾ ਬਣਾ ਸਕਦਾ ਹੈ। ਮੋਟਾਪੇ ਕਾਰਨ ਸ਼ੂਗਰ ਅਤੇ ਹਾਈ ਬਲੱਡ ਪ੍ਰੈਸ਼ਰ ਹੋ ਸਕਦਾ ਹੈ। ਜੋ ਬੱਚੇ ਬਹੁਤ ਜ਼ਿਆਦਾ ਫਾਸਟ ਫੂਡ ਖਾਂਦੇ ਹਨ, ਉਹਨਾਂ ਨੂੰ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ, ਜਿਵੇਂ ਕਿ ਸ਼ੂਗਰ ਅਤੇ ਹਾਈ ਬਲੱਡ ਪ੍ਰੈਸ਼ਰ। ਉਹਨਾਂ ਦਾ ਵਿਕਾਸ ਪੌਸ਼ਟਿਕ ਭੋਜਨ ਖਾਣ ਵਾਲੇ ਬੱਚਿਆਂ ਨਾਲੋਂ ਜ਼ਿਆਦਾ ਪ੍ਰਭਾਵਿਤ ਹੋਵੇਗਾ। ਲੋਕ ਪੱਛਮੀ ਸੱਭਿਅਤਾ ਦੀ ਨਕਲ ਕਰਦੇ ਹੋਏ ਘਰ ਦੇ ਪਕਾਏ ਭੋਜਨ ਦੀ ਬਜਾਏ ਫਾਸਟ ਫੂਡ ਨੂੰ ਤਰਜੀਹ ਦੇ ਰਹੇ ਹਨ। ਤਰਜੀਹ ਹੁੰਦਾ ਬੇਟਾ ਪਹਿਲ ਦਿੰਦੇ ਪਏ ਆ। ਇਹ ਪੱਛਮੀ ਸੱਭਿਅਤਾ ਨੂੰ ਅਪਣਾਉਣ ਦੇ ਗੰਭੀਰ ਅਤੇ ਮਾੜੇ ਪ੍ਰਭਾਵਾਂ ਵਿੱਚੋਂ ਇੱਕ ਹੈ, ਇਹ ਫਾਸਟ ਫੂਡ ਆ ਜਿਹੜਾ ਬੇਟਾ। ਠੀਕ ਹੈ ਬੇਟਾ, ਤਾਂ ਇਹ ਬੇਟਾ ਆਪਾਂ ਪੈਰਾ ਪੜ੍ਹ ਲਿਆ ਫਾਸਟ ਫੂਡ ਦੇ ਬਾਰੇ। ਠੀਕ, ਹੁਣ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਪਹਿਲਾ ਹੈਗਾ, ਫਾਸਟ ਫੂਡ ਕਿਸੇ ਦੀ ਸਿਹਤ ਨੂੰ ਕਿਵੇਂ ਪ੍ਰਭਾਵਿਤ ਕਰ ਸਕਦਾ ਹੈ? ਜੀਵਨ ਸ਼ੈਲੀ ਵਿੱਚ ਬਦਲਾਅ ਲਿਆ ਕੇ, ਮੋਟਾਪੇ ਦਾ ਕਾਰਨ ਬਣ ਕੇ, ਸਾਨੂੰ ਚੰਗੀ ਸਿਹਤ ਦੇ ਕੇ ਤੇ ਪੱਛਮੀ ਸੱਭਿਅਤਾ ਨੂੰ ਉਤਸ਼ਾਹਿਤ ਕਰਕੇ। ਤੇ ਬੇਟਾ ਆਪਾਂ ਮੁੱਖ ਰੂਪ ਦੇ ਵਿੱਚ ਆਪਾਂ ਦੇਖਣਾ ਇਹਦਾ ਆਨਸਰ ਕੀ ਹੈ। ਮੋਟਾਪੇ ਦਾ ਕਾਰਨ ਬਣਦਾ। ਜਦੋਂ ਅਸੀਂ ਲਗਾਤਾਰ ਖਾਂਦੇ ਹਾਂ ਤੇ ਫਿਰ ਇਹ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਵੀ ਲਿਆਉਂਦਾ, ਪਰ ਇੱਥੇ ਮੁੱਖ ਰੂਪ ਵਿੱਚ ਮੋਟਾਪੇ ਦਾ ਕਾਰਨ ਬਣ ਕੇ ਫਾਸਟ ਫੂਡ ਕਿਸੇ ਦੀ ਸਿਹਤ ਨੂੰ ਪ੍ਰਭਾਵਿਤ ਕਰਦਾ, ਹੋਰ ਵੀ ਬਿਮਾਰੀਆਂ ਜਿਹੜੀਆਂ ਇਹਦੇ ਨਾਲ ਲੱਗ ਜਾਂਦੀਆਂ। ਅੱਗੇ ਕੀ ਕਹਿੰਦਾ? ਕਹਿੰਦਾ ਸਾਨੂੰ ਫਾਸਟ ਫੂਡ ਕਲਚਰ ਨੂੰ ਉਤਸ਼ਾਹਿਤ ਨਹੀਂ ਕਰਨਾ, ਕਲਚਰ ਨੂੰ ਉਤਸ਼ਾਹਿਤ ਕਿਉਂ ਨਹੀਂ ਕਰਨਾ ਚਾਹੀਦਾ? ਕਹਿੰਦਾ ਫਾਸਟ ਫੂਡ ਸੁਆਦੀ ਹੁੰਦਾ ਹੈ, ਇਹ ਆਸਾਨੀ ਨਾਲ ਉਪਲਬਧ ਹੈ, ਇਹ ਸਾਡੀ ਜੀਵਨ ਸ਼ੈਲੀ ਨੂੰ ਬਦਲਦਾ ਹੈ, ਇਸ ਦਾ ਸਾਡੀ ਸਿਹਤ 'ਤੇ ਬੁਰਾ ਪ੍ਰਭਾਵ ਪੈਂਦਾ ਹੈ। ਤਾਂ ਬੇਟਾ ਇਹਦਾ ਸਾਡੀ ਸਿਹਤ 'ਤੇ ਬੁਰਾ ਪ੍ਰਭਾਵ ਪੈਂਦਾ, ਇਸ ਕਰਕੇ ਅਸੀਂ ਫਾਸਟ ਫੂਡ ਕਲਚਰ ਨੂੰ ਉਤਸ਼ਾਹਿਤ ਨਹੀਂ ਕਰਨਾ। ਠੀਕ ਹੈ ਬੇਟਾ। ਅੱਗੇ ਕੀ ਕਹਿੰਦਾ? ਪੈਰੇ ਵਿੱਚ ਕਿਹੜੇ ਸ਼ਬਦ ਦਾ ਅਰਥ ਹੈ ਨਕਲ ਕਰਨਾ? ਨਕਲ ਕਰਨਾ ਬੇਟਾ, ਇੱਥੇ ਸ਼ਬਦ ਆਊਗਾ ਅਨੁਕਰਨ ਕਰਨਾ। ਅਨੁਕਰਨ ਕਰਨਾ, ਇਹ ਨਕਲ ਕਰਨਾ ਦਾ ਸੇਮ ਹੈਗਾ ਆ। ਠੀਕ ਹੈ ਬੇਟਾ। ਤਾਂ ਇਸ ਕਰਕੇ ਅਸੀਂ ਇਹਦਾ ਉੱਤਰ, ਇਹ ਬੇਟਾ ਉੱਥੇ ਮੈਂ ਠੀਕ ਕਰਾਊਂਗਾ, ਟਾਈਪ ਦੇ ਵਿੱਚ ਗਲਤੀ ਹੋਈ ਹੋਈ ਹੈ। ਅਨੁਕਰਨ ਕਰਨਾ ਪਹਿਲਾ ਆਨਸਰ ਹੈ ਜਿਹੜਾ ਇਹਦਾ ਰਾਈਟ ਆਊਗਾ। ਤੁਲਨਾ ਕਰਨਾ, ਕੰਮ ਕਰਨਾ, ਅਪਣਾਉਣਾ ਵੀ ਨਹੀਂ ਹੁੰਦਾ। ਠੀਕ ਹੈ। ਅੱਗੇ ਆ ਗਿਆ, ਫਾਸਟ ਫੂਡ ਕਾਰਨ ਹੋ ਸਕਦਾ ਹੈ ਨੀਂਦ ਨਾ ਆਉਣਾ, ਜੀਵਨ ਸ਼ੈਲੀ ਦੀਆਂ ਬਿਮਾਰੀਆਂ, ਜੇਬ 'ਤੇ ਬੋਝ, ਸਮਾਜਿਕ ਰੁਤਬੇ ਵਿੱਚ ਨੁਕਸਾਨ। ਤਾਂ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਬੇਟਾ, ਫਾਸਟ ਫੂਡ ਦੇ ਨਾਲ ਸ਼ੂਗਰ, ਹਾਈ ਬਲੱਡ ਪ੍ਰੈਸ਼ਰ ਵਗੈਰਾ ਹੋ ਜਾਂਦਾ ਆ। ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਸਵਾਲ ਨੰਬਰ 30, ਘਰ ਦਾ ਖਾਣਾ ਹੈ ਪੌਸ਼ਟਿਕ ਨਹੀਂ, ਫਾਸਟ ਫੂਡ ਨਾਲੋਂ ਵਧੀਆ ਨਹੀਂ, ਫਾਸਟ ਫੂਡ ਨਾਲੋਂ ਜ਼ਿਆਦਾ ਪੌਸ਼ਟਿਕ, ਨਾ ਤਾਂ ਪੌਸ਼ਟਿਕ ਤੇ ਨਾ ਹੀ ਸਵਾਦ। ਤਾਂ ਫਾਸਟ ਫੂਡ ਨਾਲੋਂ ਜ਼ਿਆਦਾ ਪੌਸ਼ਟਿਕ, ਬਹੁਤ ਪੌਸ਼ਟਿਕ ਹੁੰਦਾ ਬੇਟਾ ਫਾਸਟ ਫੂਡ ਦੇ ਮੁਕਾਬਲੇ। ਤਾਂ ਜਿਹੜਾ ਬੈਸਟ ਆਲਟਰਨੇਟਿਵ ਆ ਉਹ C1 ਬਣਦਾ ਪਿਆ ਹੈ। ਇਹਨੂੰ ਅਸੀਂ as a right answer tick ਕਰ ਦੇਵਾਂਗੇ। ਇਹਦੇ ਨਾਲ ਹੀ ਇਹ ਪੈਰਾ ਕੰਪਲੀਟ ਹੋ ਗਿਆ। ਅਗਲੇ ਪੈਰੇ ਦੇ ਜਿਹੜੇ ਸਵਾਲ ਹੈਗੇ ਆ ਉਹ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।